ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸੌਰੀ ਆ ਜੀ, ਕਹੋਗੇ ਤੁਸੀਂ ਹਰ ਇੱਕ ਵਾਰੀ ਪ੍ਰੋਮਿਸ ਕਰਕੇ ਤੁਸੀਂ ਫੇਰ ਵੀਡੀਓ ਪਾਉਂਦੇ ਨਹੀਂਗੇ, ਤੇ ਆਪਾਂ ਬਿਜੀ ਇੰਨੇ ਕੁ ਹੋ ਜਾਂਦੇ ਆ ਤੇ ਪਾਉਣ ਵਾਲਾ ਬੰਦਾ ਆਪਣਾ ਇੱਧਰ ਉੱਧਰ ਹੋ ਜਾਂਦਾ, ਇਸ ਲਈ ਤਾਂ ਲੇਟ ਹੋ ਜਾਂਦੇ ਆ। ਸੌਰੀ ਆ, ਮਾਫੀ ਮੰਗਦੇ ਆ। ਤਾਂ ਅੱਜ ਆਪਾਂ ਪਾਉਣੇ ਜੀ ਬੁਝਾਰਤਾਂ। ਜਿਹੜੀਆਂ ਆਪਾਂ ਬੁੱਝਦੇ ਹੁੰਦੇ ਆ ਉਹਨਾਂ ਨੂੰ ਕਹਿੰਦੇ ਹੁੰਦੇ ਆ ਬੁਝਾਰਤਾਂ, ਤੇ ਜਿਹੜੀਆਂ ਆਪਾਂ ਸੁਣਾਉਣੇ ਹੁੰਦੇ ਉੱਦਾਂ ਜਿਵੇਂ ਬਹੁਤ ਗੱਲ ਦੇ ਪਿੱਛੇ ਜਾ ਕੇ, ਉਹ ਹੁੰਦੀਆਂ ਕਹਾਣੀਆਂ, ਉਹ ਕਹਾਣੀ ਹੁੰਦੀ ਹੈ, ਬੁਝਾਰਤਾਂ ਹੁੰਦੀਆਂ। ਇਹ ਆਪਣੀ ਦਾਦੀ ਬੇਬੇ, ਜੋ ਅਸੀਂ ਛੋਟੇ ਹੁੰਦੇ ਸੀ ਉਦੋਂ ਜਿਵੇਂ ਅਸੀਂ ਰਾਤ ਨੂੰ ਸਾਰੇ ਜਾਣੇ ਦਾਦੀ ਦੇ ਦੁਆਲੇ ਹੁੰਦੇ ਹੁੰਦੇ ਸੀ ਵੀ ਬਾਤਾਂ ਪਾਓ, ਤੇ ਅਸੀਂ ਬੁੱਝਦੇ ਹਾਂ। ਕੁਛ ਬੁੱਝ ਵੀ ਲੈਂਦੇ ਸੀ, ਕੁਛ ਨਹੀਂ ਵੀ ਬੁੱਝੀਆਂ ਜਾਂਦੀਆਂ ਸੀਗੀਆਂ। ਤੇ ਹੁਣ ਆਪਾਂ ਪਾਉਣੇ ਜੀ ਅੱਜ ਬੁਝਾਰਤਾਂ, ਤੇ ਆਪਾਂ ਦੇਖਦੇ ਹਾਂ ਕੌਣ ਕੌਣ ਸਾਡੀਆਂ ਬੁਝਾਰਤਾਂ ਨੂੰ ਬੁੱਝਦਾ ਏ, ਕਿ ਕਿਹਨੂੰ ਪਤਾ ਹੁਣ ਬੁਝਾਰਤਾਂ ਦਾ, ਕੀ ਬੁਝਾਰਤਾਂ ਹੁੰਦੀਆਂ। ਤਾਂ ਪਹਿਲਾਂ ਆਪਾਂ ਪਾਉਣੇ ਜੀ ਨਿੱਕੀ ਜਿਹੀ ਕੁੜੀ ਉਹਦੇ ਢਿੱਡ 'ਚ ਲਕੀਰ, ਇਹ ਤੁਸੀਂ ਬੁੱਝਣੀ ਹੈ ਨਾ। ਤਾਂ ਫਿਰ ਆਪਾਂ ਪਾਉਣੇ ਆ ਨਿੱਕੀ ਜਿਹੀ ਕੁੜੀ ਲੈ ਪਰਾਂਦਾ ਤੁਰੀ, ਇਹ ਵੀ ਤੁਸੀਂ ਬੁੱਝਣੀ, ਦੋ ਹੋ ਗਈਆਂ। ਤੇ ਨਿੱਕਾ ਜਿਹਾ ਸਿਪਾਹੀ ਉਹਦੀ ਖਿੱਚ ਕੇ ਵਰਦੀ ਲਾਹੀ, ਇਹ ਤਿੰਨ ਹੋ ਗਈਆਂ ਹੈ ਨਾ। ਤਾਂ ਦੋ ਸਿਪਾਹੀ ਲੜਦੇ ਜਾਣ, ਨਿੰਮ ਦੇ ਪੱਤੇ ਝੜਦੇ ਜਾਣ। ਤੇ ਚਾਰ, ਤੂੰ ਚੱਲ ਮੈਂ ਆਇਆ, ਪੰਜ। ਤਾਂ ਹੁਣ ਆਪਾਂ ਥੋੜ੍ਹੀ ਜਿਹੀ ਔਖੀ ਬੁਝਾਰਤ ਪਾਉਂਦੇ ਹਾਂ। ਸਰਕ ਸਰਕ ਕੇ ਚੱਲਦਾ ਹਾਂ ਪਰ ਸੱਪ ਨਹੀਂ, ਡੰਡੇ ਨਾਲ ਹੀ ਤੁਰਦਾ ਹਾਂ ਪਰ ਬਲਦ ਨਹੀਂ, ਲੱਖਾਂ ਹੀ ਫਲ ਲੱਗਦੇ ਹੈ ਪਰ ਵੇਲ ਨਹੀਂ, ਬਾਤ ਬੁੱਝਣੀ ਭਰਾਵੋ ਸਾਡੀ ਖੇਲ ਨਹੀਂ। ਇੱਕ ਵੱਟ ਤੇ ਘੁਮਿਆਰੀ ਬੈਠੀ, ਘੱਗਰਾ ਖਿਲਾਰੀ ਬੈਠੀ। ਆਪਣਾ ਹੋ ਗਈਆਂ ਜੀ ਸੱਤ। ਆਪਾਂ ਦਸ ਬਾਤਾਂ ਪਾਵਾਂਗੇ। ਤਾਂ ਅੱਸੀ ਧੀਆਂ ਵੀਹ ਜਵਾਈ, ਪੰਜ ਦਿਓਰ ਇੱਕ ਭਰਜਾਈ, ਇਹ ਆਪਣੀ ਬਾਤ ਇਹ ਬੁੱਝਣ ਵਾਲੀ ਹੈ। ਇੱਕ ਆਪਾਂ ਖਾ ਤਾਂ ਸਕਦੇ ਹਾਂ ਤੇ ਦੇਖ ਨਹੀਂ ਸਕਦੇਗੇ, ਨੌ। ਤੇ ਦਸਵੀਂ ਹੋ ਗਈ ਜੀ ਆਪਣੀ, ਕਾਲਾ ਸੀ ਕਵਿੱਤਰ ਸੀ, ਕਾਲੇ ਪਿਓ ਦਾ ਪੁੱਤਰ ਸੀ, ਅੱਡੋ ਪਾਣੀ ਪੈਂਦਾ ਸੀ, ਛਾਈਂ ਬਰੂਟੇ ਬਹਿੰਦਾ ਸੀਗਾ। ਆਪਣਾ ਬੁਝਾਰਤਾਂ ਹੋ ਗਈਆਂ ਜੀ ਦਸ, ਤੇ ਆਪਾਂ ਦੇਖਦੇ ਹਾਂ ਕਿਹੜੀਆਂ ਕਿਹੜੀਆਂ ਤੁਸੀਂ ਬੁੱਝ ਸਕਦੇ ਆ, ਤੇ ਫਿਰ ਆਪਾਂ ਨੈਕਸਟ ਵੀਡੀਓ 'ਚ ਦੱਸਾਂਗੇ ਆਪਾਂ ਇਹਨਾਂ ਦੇ ਆਨਸਰ। ਤਾਂ ਓਕੇ, ਸਤਿ ਸ੍ਰੀ ਅਕਾਲ, ਆਪਾਂ ਮਿਲਦੇ ਨੈਕਸਟ ਵੀਡੀਓ ਦੇ ਨਾਲ। ਤੇ ਹੁਣ ਆਪਾਂ ਇਦਾਂ ਦੇ ਗੀਤ ਬੋਲੀਆਂ ਮੈਂ ਤੁਹਾਨੂੰ ਦੱਸਿਆ ਸੀ, ਉਹ ਆਪਾਂ ਕਰੀ ਜਾਂਦੇ ਰੈਡੀ, ਤੇ ਆਪਾਂ ਉਹ ਵੀ ਪਾਇਆ ਕਰਾਂਗੇ ਕਿ ਆਪਾਂ ਉਹ ਵੀਡੀਓ ਸਟਾਰਟ ਕਰਾਂਗੇ। ਜਵੰਦੇ ਵੀਰ ਲਈ ਵੀ ਤੁਸੀਂ ਜ਼ਰੂਰ ਸਾਰੇ ਜਾਣੇ ਅਰਦਾਸ ਬੇਨਤੀ ਕਰਿਓ ਕਿ ਉਹ ਬੱਚਾ ਵਿਚਾਰਾ ਠੀਕ ਹੋ ਕੇ ਆਪਦੇ ਬੱਚਿਆਂ ਦੇ ਵਿੱਚ ਜਾਵੇ, ਕਿ ਬਹੁਤ ਦੁੱਖ ਦੀ ਗੱਲ ਹੈ ਕਿ ਉਹਦੀ ਮੰਮੀ ਕਿੰਨੀ ਐਬਸੈਂਟ ਆ, ਪਰਿਵਾਰ ਕਿੰਨਾ ਐਬਸੈਂਟ ਆ। ਪਹਿਲਾਂ ਇਦਾਂ ਹੀ ਉਹਨਾਂ ਦੇ ਅੱਗੇ ਹੁਣੇ ਹੋ ਕੇ ਹਟਿਆ ਉਹਦੇ ਡੈਡੀ ਦਾ, ਤਾਂ ਬੰਦਾ ਤਾਂ ਇੱਕ ਨਹੀਂ ਕਿਤੋਂ ਆਉਂਦਾ ਗਾ ਤੇ ਦੂਸਰਾ ਬਿਮਾਰ ਪਿਆ ਹੈਗਾ ਨਾ, ਜਿਹਦੇ ਤੇ ਬੀਤਦੀ ਉਹਨੂੰ ਹੀ ਪਤਾ ਹੁੰਦਾ। ਕਿ ਤੁਸੀਂ ਸਾਰੇ ਜਾਣੇ ਅਰਦਾਸ ਕਰੋ ਕਿ ਉਹ ਬੱਚਾ ਠੀਕ ਹੋ ਕੇ ਆਪਦੇ ਮਾਂ ਬੱਚਿਆਂ ਦੇ ਵਿੱਚ ਜਾਵੇ, ਤੰਦਰੁਸਤ ਹੋ ਕੇ। ਤਾਂ ਸਤਿ ਸ੍ਰੀ ਅਕਾਲ ਜੀ, ਆਪਾਂ ਮਿਲਦੇ ਨੈਕਸਟ ਵੀਡੀਓ ਨਾਲ ਤੇ ਵੇਖਦੇ ਹਾਂ ਆਪਣਾ ਕਿਹੜਾ ਕਿਹੜਾ ਬਾਤਾਂ ਬੁੱਝਦਾ ਹੈ ਤੇ ਕਿੰਨੇ ਜਾਣੇ ਬੁੱਝਦੇ ਆ ਤੇ ਕਿਹੜਿਆਂ ਦੇ ਸਹੀ ਆਨਸਰ ਹੈ। ਤੇ ਫਿਰ ਆਪਾਂ ਮਿਲਦੇ ਨੈਕਸਟ ਵੀਡੀਓ ਨਾਲ।